ਸੋ ਸਤਿ ਸ਼੍ਰੀ ਅਕਾਲ ਦੋਸਤੋ, ਅੱਜ phule ਫਿਲਮ ਜਿਹੜੀ ਹੁਸ਼ਿਆਰਪੁਰ 'ਚ ambedkar force ਹੋਰ ਦਲਿਤ ਜਥੇਬੰਦੀਆਂ ਵੱਲੋਂ ਲਗਾਈ ਗਈ ਹੈ, ਉਸ ਨੂੰ ਲੈ ਕੇ ਆਪਾਂ ਗੱਲਬਾਤ ਕਰਾਂਗੇ। ਮੈਡਮ, ਅੱਜ ਜਿਹੜੀ phule ਫਿਲਮ ਦੇਖੀ ਹੈ, ਕਿਸ ਤਰ੍ਹਾਂ ਦੀ ਫਿਲਮ ਦੇਖੀ ਤੁਸੀਂ?
ਮੂਵੀ ਬਹੁਤ ਵਧੀਆ ਆ, ਕਾਫੀ ਇਮੋਸ਼ਨਲ ਆ ਅਤੇ ਸਾਰੀਆਂ ਗਰਲਸ ਨੂੰ ਜ਼ਰੂਰ ਦੇਖਣਾ ਚਾਹੁੰਦੀ ਹਾਂ ਅਤੇ ਮੈਂ ਤਾਂ ਚਾਹੁੰਦੀ ਹਾਂ ਕਿ ਗਰਲਸ ਨੂੰ ਸਕੂਲਸ ਦੇ ਵਿੱਚ ਸਪੈਸ਼ਲੀ ਦਿਖਾਈ ਜਾਵੇ, ਕਿਉਂਕਿ ਮਤਲਬ ਅੱਜ ਕੱਲ੍ਹ ਹੈਗਾ ਹੈ ਨਾ ਕਿ ਸਕੂਲਾਂ ਦੇ ਵਿੱਚ, ਪ੍ਰਾਈਵੇਟ ਸਕੂਲਾਂ ਦੇ ਵਿੱਚ ਰਮਾਇਣ ਵਗੈਰਾ ਜਾਂ ਕੁਛ ਵੀ ਆ, ਉਹਨੂੰ ਬੱਚਿਆਂ ਨੂੰ ਅਟਰੈਕਟਿਵ ਤੌਰ 'ਤੇ ਦਿਖਾਇਆ ਜਾਂਦਾ ਆ, ਜਿੱਦਾਂ ਕਾਰਟੂਨਸ ਮੂਵੀ ਵਗੈਰਾ ਦਿਖਾ ਕੇ।
ਤੇ ਮੈਡਮ, ਜਿਸ ਤਰ੍ਹਾਂ ਅੱਜ phule ਫਿਲਮ ਅ, ਇੰਨਾ ਰਸ਼ ਜਿਹੜਾ ਲੋਕਾਂ ਦਾ ਸੀ, ਕੀ ਕਹਿਣਾ ਚਾਹੋਗੇ ਤੁਸੀਂ?
ਗਿਆਰਾਂ ਅਪ੍ਰੈਲ ਨੂੰ ਸਟ- ਉਹ ਰਿਲੀਜ਼ ਹੋਣੀ ਸੀਗੀ ਤੇ ਇਹ ਮੂਵੀ ਦੇਖ ਕੇ ਅੱਜ ਸਾਨੂੰ ਪਤਾ ਲੱਗਾ ਵੀ ਇਹ ਫਿਲਮ ਦਾ ਇੰਨਾ ਵਿਰੋਧ ਕਿਉਂ ਕੀਤਾ ਗਿਆ ਸੀ, ਇਹ ਅਲੱਗ ਕਿਉਂ ਨਹੀਂ ਸੀ ਰਹੀ ਮੂਵੀ।
ਜਿਹੜੀਆਂ ਕੁਛ ਸੀਨ ਜਿਹੜੇ ਫਿਲਮ ਦੇ ਵਿੱਚੋਂ ਕੱਟੇ ਗਏ ਆ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਅੱਜ ਦੀ ਜਿਹੜੀ ਫਿਲਮ ਦਿਖਾਈ ਹੈ, ਇਹਦੇ ਵਿੱਚੋਂ ਕਾਫੀ ਸੀਨ ਇਦਾਂ ਦੇ ਕੱਟ ਦਿੱਤੇ ਗਏ ਆ ਜਿਹੜੇ ਕਿ ਨਹੀਂ ਕੱਟਣੇ ਚਾਹੀਦੇ ਸੀ। ਇਹ ਇੱਕ ਇਤਿਹਾਸਿਕ ਮੂਵੀ ਹੈ ਜਿਹਦੇ ਵਿੱਚ ਸਾਡੀ ਹਿਸਟਰੀ ਦਿਖਾਈ ਗਈ ਆ। ਇਹ ਇਹਦੇ ਵਿੱਚ ਸੀਨ ਕੱਟਣ ਦਾ ਇਹੀ ਆ ਕਾਰਨ ਆ ਵੀ ਲੋਕਾਂ ਤੱਕ ਅਸਲੀਅਤ ਜਿਹੜੀ ਆ, ਸੱਚਾਈ ਨਾ ਸਾਹਮਣੇ ਆ ਜਾਵੇ। ਮੈਂ ਕਹਿੰਦੀ ਹਰ ਇੱਕ ਲੇਡੀ ਨੂੰ ਇਹ ਮੂਵੀ ਜ਼ਰੂਰ ਦੇਖਣੀ ਚਾਹੀਦੀ ਆ। ਅਸੀਂ ਸਾਡੀ ਲੇਡੀ ਸਮਾਜ ਜਿਹੜੇ ਆ ਨਾ, ਸਿੱਖਿਆ ਦੀ ਦੇਵੀ ਹੋਰ ਕਿਸੇ ਨੂੰ ਹੀ ਸਮਝ ਜਾਂਦੇ ਆ, ਜਦ ਕਿ ਜਿਹੜੀ ਇਹ ਮੂਵੀ ਆ, ਮੂਵੀ ਦੇਖ ਕੇ ਪਤਾ ਲੱਗਦਾ ਕਿ ਅਸਲੀ ਸਿੱਖਿਆ ਦੀ ਦੇਵੀ ਕੌਣ ਆ। ਮਾਤਾ ਸਾਵਿਤਰੀ ਬਾਈ phule ਸਾਡੀ ਫਸਟ ਅਧਿਆਪਿਕਾ ਹੋਈ ਆ, ਫਸਟ ਲੇਡੀ ਹੋਈ ਆ ਜਿਨ੍ਹਾਂ ਨੇ ਲੇਡੀਜ਼ ਲਈ, ਕੁੜੀਆਂ ਲਈ ਸਿੱਖਿਆ ਪ੍ਰਾਪਤ ਕਰਨ ਲਈ ਯਤਨ ਕੀਤੇ ਆ। ਇੰਨਾ ਸੰਘਰਸ਼ਮਈ ਜੀਵਨ ਉਹਨਾਂ ਦਾ, ਸਾਨੂੰ ਲੇਡੀ ਸਮਾਜ ਨੂੰ ਉਹਨਾਂ ਦੇ ਰਿਣੀ ਰਹਿਣਾ ਚਾਹੀਦਾ ਆ।
ਤੇ ਮੈਡਮ, ਜਿਸ ਤਰ੍ਹਾਂ ਅੱਜ ਅ, phule ਫਿਲਮ ਦੇਖੀ ਹੈ, ਕਿਸ ਤਰ੍ਹਾਂ ਦਾ ਅੱਜ ਦੇਖਣ ਨੂੰ ਮਿਲਿਆ ਤੁਹਾਨੂੰ ਫਿਲਮ ਦੇ ਵਿੱਚ?
ਕਾਫੀ ਵਧੀਆ ਮੂਵੀ ਆ, ਸ- ਅਸੀਂ ਸਪੋਰਟ ਕਰਦੇ, ਸਾਰਿਆਂ ਨੂੰ ਦੇਖਣੀ ਚਾਹੀਦੀ ਆ ਤੇ ਕਾਫੀ ਸਿੱਖਿਆ ਵੀ ਮਿਲੀ ਉਹ ਦੇਖ ਕੇ। ਸਾਨੂੰ ਪਤਾ ਲੱਗਾ ਕਿ ਸਾਡਾ ਪਾਸਟ ਕੀ ਸੀਗਾ, ਸਾਨੂੰ ਕਿੱਦਾਂ ਰਾਈਟ ਮਿਲਿਆ ਐਜੂਕੇਸ਼ਨ ਦਾ।
ਤੇ ਕਾਫੀ ਜਿਹੜੇ ਸਮਾਜ ਦੇ ਵਿੱਚ ਧੱਕੇ ਦੀ ਹੁੰਦੇ ਆ, ਉਸ ਨੂੰ ਲੈ ਕੇ ਅੱਜ ਜਿਹੜੀ ਫਿਲਮ ਜਿਹੜੀ ਆ, ਕਿਸ ਤਰ੍ਹਾਂ ਦੀ ਤੁਹਾਨੂੰ ਸਮਾਜ ਵਧੀਆ ਲੱਗੀ?
ਜੇ ਸੀਨ ਕੱਟ ਵੀ ਦਿੱਤੇ ਗਏ ਆ ਨਾ, ਪਰ ਜ਼ਮੀਰ ਜਗਾਉਣ ਲਈ ਇੰਨਾ ਬਹੁਤ ਆ ਭਾਜੀ। ਉਫ ਕਿ ਅ, ਅਸੀਂ ਮੈਂ ਦੇਖ ਕੇ ਇੰਨਾ ਭਾਵੁਕ ਹੋ ਗਈ, ਜਿਨ੍ਹਾਂ ਦੇ ਉੱਤੇ ਬੀਤਿਆ ਉਹ ਇਮੇਜਿਨ ਨਹੀਂ ਅਸੀਂ ਕਰ ਸਕਦੇ। ਮੇਰੀ ਰੂਹ ਕੰਬ ਗਈ ਦੇਖ ਕੇ ਕਿ ਕਿੰਨ-
ਅੱਜ ਜਿਹੜੀ ਫਿਲਮ phule ਦੇਖੀ ਆ, ਕੀ ਸਿੱਖਣ ਨੂੰ ਮਿਲਿਆ ਉਹਦੇ ਵਿੱਚੋਂ?
ਮੈਂ ਅੱਜ ਜੋ ਮੂਵੀ ਦੇਖੀ ਆ, ਮੈਨੂੰ ਇਹ 'ਚੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਅੱਜ। ਜੋਤੀਬਾ phule, ਸਾਵਿਤਰੀ phule, ਫਾਤਿਮਾ ਸ਼ੇਖ। ਮੈਨੂੰ ਲੱਗਦਾ ਅੱਧੇ ਤੋਂ ਜ਼ਿਆਦਾ ਨੂੰ ਪਤਾ ਨਹੀਂ ਹੋਣਾ ਕਿ ਪਹਿਲੀ ਟੀਚਰ ਜੋ ਇੰਡੀਆ 'ਚ ਕੌਣ ਸੀਗੇ ਤੇ ਸਭ ਤੋਂ ਪਹਿਲਾ ਸਕੂਲ ਕਿਹਨਾਂ ਨੇ ਖੋਲ੍ਹਿਆ ਸੀਗਾ। ਮੈਨੂੰ ਅੱਜ ਬਹੁਤ ਵਧੀਆ ਲੱਗਾ ਇਹ ਦੇਖ ਕੇ ਕਿ ਉਹਨਾਂ ਨੇ ਸਾਡੇ ਲਈ ਜੋ ਕੁਛ ਕੀਤਾ ਤੇ ਜੋ ਅੱਜ ਆਪਾਂ ਹੈਗੇ ਆ ਤੇ ਪੜ੍ਹ ਰਹੇ ਆ, ਉਹ ਉਹਨਾਂ ਕਰਕੇ ਜੋ ਵੀ ਕਰ ਰਹੇ ਆ, ਉਹਨਾਂ ਕਰਕੇ ਕਰ ਰਹੇ ਆ। ਤੇ ਸਿਰਫ ਆਪਾਂ ਨਹੀਂ, ਜਿੰਨੇ ਵੀ ਕਾਸਟ ਦੀਆਂ ਕੁੜੀਆਂ ਆ, ਉਹ ਸਾਰੀਆਂ ਉਹਨਾਂ ਕਰਕੇ ਹੀ ਪੜ੍ਹ ਰਹੀਆਂ ਆ।
ਅੱਜ phule ਫਿਲਮ ਦੇ ਵਿੱਚ ਕਾਫੀ ਜਿਹੜੇ ਸੀਨ ਕੱਟ ਦਿੱਤੇ ਗਏ ਆ, ਉਹ ਸੈਂਸਰ ਬੋਰਡ ਵੱਲੋਂ ਕੱਟੇ ਗਏ ਆ, ਕੀ ਕਹਿਣਾ ਚਾਹੋਗੇ?
ਉਹ ਸਾਨੂੰ ਕੱਟ ਨਹੀਂ, ਉਹਨਾਂ ਨੂੰ ਕੱਟ ਨਹੀਂ ਕਰਵਾਉਣੇ ਚਾਹੀਦੇ ਸੀਗੇ, ਕਿਉਂਕਿ ਉਹਨਾਂ ਨੇ ਜਸਟ ਤਾਂ ਹੀ ਕੀਤਾ ਕਿਉਂਕਿ ਉਹਦੇ ਚ ਬ੍ਰਾਹਮਣਾਂ ਦਾ ਜ਼ਿਆਦਾ ਵਿਰੋਧ ਕੀਤਾ ਹੋਣਾ ਆ, ਕਿਉਂਕਿ ਸਾਡੇ ਮਹਾਂਪੁਰਸ਼ਾਂ ਦਾ ਆਹੀ ਆ ਕਿ ਉਹ ਚੰਗੀ ਤਰ੍ਹਾਂ ਜੇ ਵਿਰੋਧ ਕਰਨਾ ਤਾਂ ਕਰਦੇ ਆ। ਅਸੀਂ ਇੱਕ ਸੀਨ ਦੇਖਿਆ ਜਿਹਦੇ ਵਿੱਚ ਸਾਵਿਤਰੀ ਬਾਈ phule ਜੀ ਨੇ ਮਤਲਬ ਪੂਰੀ ਚਪੇੜ ਮਾਰੀ ਹੈ ਬਾਹਮਣ ਦੇ, ਜਿਹੜਾ ਉਹਦਾ ਵਿਰੋਧ ਕਰਨ ਉਹਨਾਂ ਨੂੰ ਧਮਕੀ ਦੇਣ ਆਇਆ ਹੋਇਆ ਸੀਗਾ।
ਤੇ ਭਾਵੇਂ ਉਹ ਸੀਨ ਕੱਟ ਕਰ ਦੇਣ, ਪਰ ਸਾਨੂੰ ਜੋ ਸੱਦਾ ਮਿਲਣਾ ਸੀ ਉਹ ਮਿਲ ਚੁੱਕਿਆ ਆ। ਉਹ ਆ ਨਹੀਂ ਕਹਿ ਸਕਦੇ ਕਿ ਆਪਾਂ ਸੀਨ ਕੱਟ ਕਰਤੇ ਤਾਂ ਉਹ ਮੋਟੀਵੇਟ ਨਹੀਂ ਹੋਇਆ ਸੀ। ਜਿੱਦਾਂ ਹੋਏ ਆ ਅਸੀਂ, ਸਾਡੇ ਪਿਆ ਪ੍ਰੈਸ਼ਰ ਕਿ ਅਸੀਂ ਕੀ ਕਰਨਾ ਅੱਗੇ ਜਾ ਕੇ, ਤੇ ਸਾਨੂੰ ਦੇਣਾ ਨਹੀਂ ਦੇ ਸਕਦੇ।
ਕੀ ਤੁਸੀਂ
ਸਮਾਜ ਵਿੱਚ ਜੋ ਵਿਤਕਰਾ ਚੱਲ ਰਿਹਾ ਸੀ, ਜਿਹੜਾ ਮਾਨਵ ਮਾਨਵ ਦੀ ਲੁੱਟ ਖਸੁੱਟ ਕਰਦਾ ਸੀ, ਮਾਨਵ ਮਾਨਵ ਦੀ ਜਿਹੜਾ ਅਹ, ਮਾਨ ਸਨਮਾਨ ਦੀ ਜਿਹੜੀ ਠੇਸ ਪਹੁੰਚਾਉਂਦਾ ਸੀਗਾ, ਇੱਕ ਦੂਜੇ ਦਾ ਅਪਮਾਨ ਸਿਖਾਇਆ ਜਾਂਦਾ ਸੀ, ਜਿਹੜੀ ਇੱਕ ਕਾਸਟ ਦੂਜੀ ਕਾਸਟ ਦੀ ਉਹਨੂੰ ਲੋਅਰ ਕਾਸਟ ਮੰਨ ਕੇ ਉਸ ਦਾ ਅਪਮਾਨ ਕਰਦੀ ਸੀ, ਇਸ ਦੇ ਲਈ ਜਿਹੜੀ ਕ੍ਰਾਂਤੀ ਦਾ ਰੂਪ ਧਾਰਨ ਕਰਕੇ ਜਿਹੜਾ ਜਨਮ ਲਿਆ ਸਾਡੇ ਜੋਤੀਬਾ ਰਾਓ ਫੂਲੇ ਜੀ ਤੇ ਉਹਨਾਂ ਦੀ ਧਰਮ ਜਿਹੜੇ ਉਹਨਾਂ ਦੀ ਵਾਈਫ ਸਾਵਿਤਰੀ ਬਾਈ ਫੂਲੇ ਜੀ, ਉਹਨਾਂ ਨੇ ਬਹੁਤ ਵਧੀਆ ਜਿਹੜਾ ਸੰਘਰਸ਼ ਇਹਦੇ ਵਿੱਚ ਸ਼ੋਅ ਕੀਤਾ ਆ। ਉਹ ਨੋ ਡਾਊਟ ਬਹੁਤ ਸਾਰੇ ਜਿਹੜੇ ਆ ਸੀਨ, ਬਹੁਤ ਸਾਰੀ ਜਿਹੜੇ ਅਹ, ਕੱਟ ਦਿੱਤੇ ਗਏ, ਪਰ ਫਿਰ ਵੀ ਜਿਹੜੀ ਇਹ ਇਸ ਫਿਲਮ ਨੇ ਜੋ ਕ੍ਰਾਂਤੀ ਪੈਦਾ ਕੀਤੀ ਹੈ, ਜਿਸ ਤਰੀਕੇ ਦੇ ਨਾਲ ਔਰਤਾਂ ਜਿਸ ਤਰੀਕੇ ਦੇ ਨਾਲ ਔਰਤਾਂ ਦੇ, ਅਹ, ਦੇ ਅਹ, ਸੰਘਰਸ਼ ਨੂੰ ਮਤਲਬ ਪ੍ਰੇਰਨਾ ਦੇਣ ਦੇ ਲਈ ਜਿਹੜੀ ਆ ਸੀਨ ਬਣਾਏ ਗਏ ਹਨ। ਜਿੱਦਾਂ ਤੁਸੀਂ ਦੇਖਿਆ ਹੈ ਕਿ ਉਹ ਕੁਝ ਲੋਕ ਗੁੰਡੇ ਟਾਈਪ ਜਿਹੜੇ ਉਹਨਾਂ ਨੂੰ ਆ ਕੇ ਡਰਾਉਂਦੇ ਧਮਕਾਉਂਦੇ ਆ ਤੇ ਉਹ ਕਹਿੰਦੇ ਆ ਕਿ ਫੂਲੇ ਨੂੰ ਤਾਂ ਅਸੀਂ ਵੱਧ ਕਰ ਦੇਵਾਂਗੇ, ਤਾਂ ਉਹ ਜੁੱਤੀ ਲਾਹ ਕੇ ਉਹਨਾਂ ਦੇ ਜਿਹੜਾ ਆ ਉਹਦੇ ਪਿੱਛੇ ਨੱਠਦੀ ਆ, ਉਹਦੇ ਮੂੰਹ ਤੇ ਚਪੇੜ ਮਾਰਦੀ ਆ, ਤਾਂ ਉਹ ਜਿਹੜੇ ਆ ਦੌੜ ਜਾਂਦੇ, ਉਹ ਤੋਂ ਡਰਦੇ ਡਰਦੇ ਪਿੱਛੇ ਜਿਹੜੇ ਕਦਮ ਅਹ, ਆ ਕਰਦੇ ਆ। ਤਾਂ ਇਹ ਉਹ ਜੀ ਜਿਹੜੀ ਔਰਤਾਂ ਦੇ ਵਿੱਚ ਸ਼ਕਤੀ ਭਰਨ ਦੀ ਇਹ ਫਿਲਮ ਅਹ, ਨੇ ਕੰਮ ਕੀਤਾ ਹੈ ਤੇ ਜਿਹੜੀ ਕ੍ਰਾਂਤੀ ਅਹ, ਉਹਨਾਂ ਨੇ ਲਿਆਂਦੀ ਹੈ। ਨਾ- ਨਾਲੇ ਸਾਨੂੰ ਬਹੁਤ ਸਾਰੇ ਵਿਅਕਤੀਆਂ ਨੂੰ ਸਾ- ਪਤਾ ਨਹੀਂ ਹੋਵੇਗਾ ਕਿ ਜੋਤੀਬਾ ਰਾਓ ਫੂਲੇ ਜੀ ਨੂੰ ਮਹਾਤਮਾ ਦੀ ਉਪਾਧੀ ਜਿਹੜੀ ਦਿੱਤੀ ਗਈ ਸੀ, ਜਦ ਕਿ ਆਪਾਂ ਇਹੀ ਦੇਖਦੇ ਹਾਂ ਕਿ ਮਹਾ- ਮਹਾਤਮਾ ਦੀ ਉਪਾਧੀ ਜਿਹੜੀ ਆ ਇਹ ਮੋਹਨ ਚੰਦ ਕਰਮਚੰਦ ਗਾਂਧੀ ਜੀ ਨੂੰ ਦਿੱਤੀ ਗਈ ਆ, ਬਟ ਇਹ ਸਭ ਤੋਂ ਪਹਿਲਾਂ ਜਿਹੜੀ ਜਿਹੜੀ ਮਹਾਤਮਾ ਦੀ ਉਪਾਧੀ ਆ ਤੇ ਉਹ ਇਹਨਾਂ ਨੂੰ ਫ- ਫੂਲੇ ਸਾਹਿਬ ਨੂੰ ਦਿੱਤੀ ਗਈ ਹੈ ਤੇ ਇਹਨੂੰ ਆਪਾਂ ਭੁੱਲ ਚੁੱਕੇ ਸੀ।
ਸੋ ਸਾਡੇ ਨਾਲ ਅ, ਪ੍ਰਦੀਪ ਭਾਟੀਆ ਜੀ, ਡਾਕਟਰ ਜਿਹੜੇ ਬੱਚਿਆਂ ਦੇ, ਉਹਨਾਂ ਦੇ ਪਰਿਵਾਰ ਦੇ ਨਾਲ ਫਿਲਮ ਦੇਖੀ ਆ। ਸਰ, ਅੱਜ ਜਿਹੜੀ ਫਿਲਮ ਪਰਿਵਾਰ ਸਮੇਤ ਦੇਖੀ ਆ, ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਬਣਾਈ ਗਈ ਫਿਲਮ ਹੈ, ਜੋ ਕਿ ਸਮਾਜ ਨੂੰ ਬੜੀ ਅੱਛੀ ਪ੍ਰੇਰਣਾ ਦਿੰਦੀ ਹੈ, ਕਿਉਂਕਿ ਜੋ ਸਾਡੇ ਪੁਰਖਾਂ ਨੇ ਇੰਨੇ ਔਖੇ ਹਾਲਾਤਾਂ ਦੇ ਵਿੱਚ ਹੁੰਦੇ ਹੋਏ ਵੀ ਸਮਾਜ ਦੇ ਲਈ ਇੰਨਾ ਕੁਝ ਕੀਤਾ, ਤੇ ਇਹ ਸਾਡੇ ਲਈ ਇੱਕ ਸਿੱਖ ਹੈ ਕਿ ਅਸੀਂ ਵੀ ਅੱਜ ਦੇ ਸਮਾਜ ਦੇ ਵਿੱਚ ਆਪਣੇ ਬੰਦਿਆਂ ਦੇ ਨਾਲ ਖੜੇ ਹੋਈਏ, ਔਰਤਾਂ ਦੇ ਸਨਮਾਨ ਦੇ ਪ੍ਰਤੀ ਅਤੇ ਆਪਣੇ ਸਾਰੇ ਹੀ ਜਿੰਨਾ ਵੀ ਸਮਾਜ ਹੈ ਉਹਨੂੰ ਨਾਲ ਲੈ ਕੇ ਚੱਲੀਏ, ਤਾਂ ਕਿ ਇਹ ਜਿਹੜਾ ਅਨਿਆਏ ਦੀ ਲੜਾਈ ਹੈ ਜੋ ਚੱਲੀ ਸੀਗੀ, ਉਹ ਅੱਗੇ ਵੀ ਜਾਰੀ ਰਹੇ।
ਤੇ ਸਰ, ਜਿਸ ਤਰ੍ਹਾਂ ਕਾਫੀ ਜਿਹੜੇ ਸੀਨ ਜਿਹੜੇ ਆ ਫਿਲਮ ਵਿੱਚੋਂ ਕੱਟੇ ਗਏ ਆ, ਤੇ ਕੀ ਕਹਿਣਾ ਚਾਹੋਗੇ ਤੁਸੀਂ ਸੈਂਸਰ ਬੋਰਡ ਨੂੰ?
ਮੈਂ ਇਹੀ ਕਹਿਣਾ ਚਾਹਾਂਗਾ ਕਿ ਮੂਵੀ ਦੇਖ ਕੇ ਐ ਲੱਗਦਾ ਸੀਗਾ ਕਿ ਜੋਤੀਬਾ ਰਾਓ ਜੀ ਨੂੰ ਬੜਾ ਸਮੂਥਲੀ ਉਹਨਾਂ ਨੇ ਆਪਣਾ ਕੰਮ ਕੀਤਾ, ਲੇਕਿਨ ਇਹ ਮੈਨੂੰ ਪੱਕਾ ਪਤਾ ਹੈ ਕਿ ਸੈਂਸਰ ਬੋਰਡ ਦੀ ਕੈਂਚੀ ਬਹੁਤ ਚੱਲੀ ਹੈ, ਕਿਉਂਕਿ ਉਹਨਾਂ ਨੂੰ ਬਹੁਤ ਕਸ਼ਟ ਹੋਏ ਹੋਣਗੇ, ਉਹਨਾਂ ਨੂੰ ਬਹੁਤ ਬਹੁਤ ਹੀ ਜ਼ਿਆਦਾ ਉਹਨਾਂ ਨੇ ਸਟਰਗਲ ਕੀਤਾ ਹੋਏਗਾ ਜੋ ਵੀ ਮੁਕਾਮ ਪਾਇਆ। ਤੇ ਮੈਂ ਚਾਹਾਂਗਾ ਕਿ ਸੈਂਸਰ ਬੋਰਡ ਨੂੰ ਵਿਦਆਊਟ ਕੱਟਸ ਇਸ ਮੂਵੀ ਨੂੰ ਰਿਲੀਜ਼ ਕੀਤਾ ਜਾਏ।
ਸੋ ਸਾਡੇ ਨਾਲ ਮੈਡਮ ਜੀ, ਅੱਜ ਜਿਹੜੀ phule ਫਿਲਮ ਦੇਖੀ ਹੈ, ਕਿਸ ਤਰ੍ਹਾਂ ਅਹ, ਮਹਿਸੂਸ ਹੋਇਆ?
ਸਰ, ਪਹਿਲੇ ਤੇ ਮੂਵੀ ਬਹੁਤ ਹੀ ਐਕਸਲੈਂਟ ਹੈ, ਇਨਸਪੀਰੇਸ਼ਨਲ ਹੈ, ਮੋਟੀਵੇਸ਼ਨਲ ਹੈ ਤੇ ਸਾਨੂੰ ਆਪਣੇ ਇਤਿਹਾਸ ਬਾਰੇ ਬਹੁਤਾ ਪਤਾ ਹੀ ਨਹੀਂ ਸੀ। ਮਤਲਬ ਮੇਰੇ ਲਈ ਇੱਕ ਗੁੰਜਾਇ ਸਾਰਿਆਂ ਦੇ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ, ਆਪਣੇ ਸਮਾਜ ਨੂੰ ਇਹ ਮੂਵੀ ਜ਼ਰੂਰ ਦਿਖਾਓ, ਕਿਉਂਕਿ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਸੀ ਨਾ ਕਿ ਮਹਾਤਮਾ, ਸਾਨੂੰ ਪਤਾ ਨਹੀਂ ਸੀ ਕਿ ਇਹਨਾਂ ਨੂੰ ਮਹਾਤਮਾ ਦੀ ਉਪਾਧੀ ਮਿਲੀ ਹੈ ਨਾ, ਤੇ ਜਿਹੜਾ ਸਟਰਗਲ ਇਹਨਾਂ ਨੇ ਕੀਤਾ, ਇਹਨਾਂ ਦੀ ਵਾਈਫ ਅਗਰ ਇੰਨਾ ਸਾਵਿਤਰੀ ਬਾਈ phule ਇੰਨਾ ਕੁਝ ਕਰ ਸਕੇ ਤੋ ਇਸ ਲਈ ਸੀ ਕਿ ਉਹਨਾਂ ਨੂੰ ਸਾਥ ਵੀ ਬਹੁਤ ਸੀ ਨਾ।
ਤੇ ਜਿਸ ਤਰ੍ਹਾਂ ਮੈਡਮ ਅੰਬੇਡਕਰ force ਵੱਲੋਂ ਜਿਹੜੀ ਫਿਲਮ ਲਗਾਈ ਗਈ ਆ, ਤੇ ਕੀ ਕਹਿਣਾ ਚਾਹੋਗੇ ਤੁਸੀਂ ambedkar force ਦੇ ਸਾਥੀਆਂ ਨੂੰ?
ਦੇਖੋ ਜੀ, ਬਹੁਤ ਹੀ ਵਧੀਆ ਉਹਨਾਂ ਦਾ ਇੱਕ ਸ਼ਲਾਘਾਯੋਗ ਕਰਮ ਕਦਮ ਹੈਗਾ ਕਿ ਉਹਨਾਂ ਨੇ ਇਹ ਫਿਲਮ ਜਿਹੜੀ ਲਗਾਈ ਹੈ, ਤੇ ਮੈਂ ਤਾਂ ਕਹਿੰਦੀ ਕਿ ਵੱਧ ਤੋਂ ਵੱਧ ਲੋਕ ਆ ਕੇ ਦੇਖਣ, ਆਪਣੇ ਪਿਛੋਕੜ ਬਾਰੇ ਜਾਣਨ, ਤੇ ਜਿਹੜੀ ਇੱਕ ਕ੍ਰਾਂਤੀ ਉਹਨਾਂ ਨੇ ਲਿਆਂਦੀ ਆ ਤੇ ਅਸੀਂ ਉਹਨੂੰ ਚਲਾਉਣਾ, ਅਸੀਂ ਇਹਨੂੰ ਰੋਕਣਾ ਨਹੀਂ ਆ, ਅਸੀਂ ਚਲਾਉਣਾ। ਇੱਕ ਸਿਰਫ ਲੜਕੀਆਂ ਨੂੰ ਨਹੀਂ ਸ਼ਿਕਸ਼ਿਤ ਕਰਨਾ, ਆਪਣੇ ਬੇਟਿਆਂ ਨੂੰ ਵੀ ਕਰਨਾ, ਪੂਰੇ ਸਮਾਜ ਨੂੰ ਐਜੂਕੇਟ ਕਰਨਾ ਤਾਂ ਜੋ ਆਪਣੇ ਰਾਈਟਸ ਬਾਰੇ ਜਾਣ ਸਕਣ ਤੇ ਅੱਗੇ ਵਧ ਸਕਣ। Thank you.
ਤੇ ਸਾਡੇ ਨਾਲ ambedkar force ਤੋਂ ਅਨਿਲ ਕੁਮਾਰ ਬਾਗਾ ਜੀ। ਅਹ ਸਰ, ਅਹ ਜਿਸ ਤਰ੍ਹਾਂ ਹੁਣ ਫਿਲਮ ਵਿੱਚ ਕਾਫੀ ਜਿਹੜੇ ਸੀਨ ਕੱਟ ਵੀ ਦਿੱਤੇ ਗਏ ਆ, ਪਹਿਲਾਂ ਵੀ ਸਾਡੇ ਸਮਾਜ ਦੇ ਨਾਲ ਧੱਕਾ ਹੁੰਦਾ ਸੀ, ਹੁਣ ਵੀ ਜਿਹੜਾ ਧੱਕਾ ਇਸ ਤਰ੍ਹਾਂ ਚੱਲ ਰਿਹਾ?
ਦੇਖੋ, ਜਿਹੜਾ ਧੱਕਾ ਇਹਨਾਂ ਨੇ ਪਹਿਲਾਂ ਸਟਾਰਟ ਕੀਤਾ, ਜੋ ਇਹਨਾਂ ਨੇ ਧੱਕਾ ਸਾਡੇ ਪੁਰਖਿਆਂ ਨੇ ਕੀਤਾ, ਉਹ ਜਿਹੜਾ ਧੱਕਾ ਹੈ ਅੱਜ ਵੀ ਸਾਡੇ ਨਾਲ ਬਰਕਰਾਰ ਆ। ਤੁਸੀਂ ਦੇਖੋ ਕਿ ਜਦੋਂ ਇਹਨਾਂ ਨੇ ਕੋਈ ਮੂਵੀਜ਼ ਵਗੈਰਾ ਲੱਗਦੀਆਂ ਨਾ, ਜਿੱਦਾਂ ਧਾਰਾ ਤਿੰਨ ਸੌ ਸੱਤਰ ਵਗੈਰਾ ਜਾਂ ਕੁਝ ਵੀ, ਤੇ ਉਦੋਂ ਇਹ ਜਿਹੜੀ ਸਰਕਾਰਾਂ ਟੈਕਸ ਫ੍ਰੀ ਕਰ ਦਿੰਦੀਆਂ, ਪਰ ਜਦੋਂ ਕੋਈ ਸਾਡੇ ਦਲਿਤ ਸਮਾਜ ਦੀ ਕੋਈ ਫਿਲਮ ਲੱਗਦੀ, ਸਾਡੇ ਕੋਈ ਪੁਰਖਿਆਂ ਦੇ ਇਤਿਹਾਸ ਦੀ ਸਾਡੇ ਕੋਈ ਫਿਲਮ ਲੱਗਦੀ ਆ, ਤੇ ਇਹ ਉਹ- ਉਹਦਾ ਵਿਰੋਧ ਕਰਦੇ ਆ, ਉਸ ਮੂਵੀ ਨੂੰ ਬੈਨ ਕਰਦੇ ਆ, ਉਹਦੇ ਵਿੱਚ ਕੱਟਸ ਲਗਾਉਂਦੇ ਆ। ਈਵਨ ਕਿ ਜਿਹੜੀਆਂ ਸਾਡੇ ਜੋ ਰੈਪਰਾਂ ਦੀ ਕੋਈ ਮੂਵੀਜ਼ ਆਉਂਦੀ, ਸਾਡੀ ਹਿਸਟੋਰੀਕਲ ਕੋਈ ਮੂਵੀਜ਼ ਆਉਂਦੀਆਂ, ਇਹ ਕੀ ਕਰਦੇ ਆ ਇਹ ਜਿਹੜੇ ਲੋਕ ਹੈਗੇ ਆ ਕਿ ਕਿਸੇ ਵੀ ਥੀਏਟਰ ਦੇ ਵਿੱਚ ਆਪਣੇ ਮੂਵੀ ਨਹੀਂ ਲੱਗਦੀ। ਜਿੰਨੇ ਵੀ ਥੀਏਟਰਸ ਹੈਗੇ ਆ ਪੰਜਾਬ ਦੇ, ਤਾਂ ਦਸੂਹੇ ਅਸੀਂ ਸਾਡੇ ਮੁੰਡੇ ਨੇ ਆਪ ਲਵਾਈ, ਫਗਵਾੜੇ ਵਿੱਚ ਸਾਡੇ ਮੁੰਡੇ ਨੇ ਉਹ ਜਿਹੜੀ ਫਿਲਮ ਆਪ ਲਵਾਈ, ਹੁਸ਼ਿਆਰਪੁਰ ਦੇ ਵਿੱਚ ਜਿਹੜੀ ਫਿਲਮ ਆ ਅਸੀਂ ਆਪ ਮਤਲਬ ਐਡਵਾਂਸ ਪੈਸੇ ਦੇ ਕੇ ਲਵਾਈ, ਔਰ ਜਲੰਧਰ ਵਿੱਚ ਵੀ ਗਈ। ਮਤਲਬ ਕਿ ਚਾਹੀਦਾ ਤਾਂ ਇਹ ਆ ਕਿ ਜਿਹੜੀ ਅਹ, ਜਿਹੜੀ ਸਰਕਾਰਾਂ ਜਿੱਦਾਂ ਬਾਕੀ ਸਾਰੀ ਮੂਵੀਜ਼ ਪਬਲਿਸ਼ ਹੁੰਦੀਆਂ, ਸਾਰੀਆਂ ਮੂਵੀਜ਼ ਰਿਲੀਜ਼ ਹੁੰਦੀਆਂ, ਉਸੇ ਤਰੀਕੇ ਦੇ ਨਾਲ ਜਿਹੜੀਆਂ ਕੋਈ ਦਲਿਤ ਸਮਾਜ ਦੀਆਂ ਜਾਂ ਕੋਈ ਦਲਿਤ ਸਮਾਜ ਦੇ ਇਤਿਹਾਸ ਦੀਆਂ ਜਿਹੜੀਆਂ ਮੂਵੀਜ਼ ਹੈਗੀਆਂ, ਉਹ ਬਾਕੀ ਮੂਵੀ ਤਰ੍ਹਾਂ ਹੀ ਜਿਹੜੀ ਰਿਲੀਜ਼ ਉਹ ਹੋਣੀ ਚਾਹੀਦੀ ਹੈ। ਤੁਹਾਨੂੰ ਪਤਾ ਆਪਾਂ ਦੋ ਦਿਨ ਪਹਿਲਾਂ ਦਸੂਹੇ ਵੀ ਗਏ ਸੀਗੇ, ਉੱਥੇ ਦੋ ਸੌ ਸੀਟ ਸੀਗੀਆਂ, ਪਰ ਦੋ ਸੌ ਅੱਸੀ ਬੰਦਿਆਂ ਨੇ ਮੂਵੀ ਦੇਖੀ, ਅੱਸੀ ਬੰਦਿਆਂ ਨੇ ਥੱਲੇ ਬੈਠ ਕੇ ਮੂਵੀ ਦੇਖੀ। ਅੱਜ ਵੀ ਸਾਡੇ ਵੀ ਸੌ ਚ ਕਈ ਬੰਦੇ ਜਿਹੜੇ ਆ ਉਹ ਥੱਲੇ ਬੈਠੇ ਸੀਗੇ, ਔਰ ਈਵਨ ਕਿ ਬਹੁਤ ਸਾਰੇ ਬੰਦੇ ਸੀ ਵਾਪਸ ਮੁੜੇ। ਮਤਲਬ ਕਹਿਣ ਦਾ ਭਾਵ ਕਿ ਜਿਹੜਾ ਸਮਾਜ ਆ, ਸਮਾਜ ਇੱਕ ਬਹੁਤ ਵਧੀਆ ਰਿਸਪੌਂਸ ਦੇ ਰਿਹਾ, ਸਮਾਜ ਜਾਗਰੂਕ ਹੋ ਰਿਹਾ, ਸਮਾਜ ਬਾਬਾ ਸਾਹਿਬ ਅੰਬੇਡਕਰ ਨੂੰ, ਮਹਾਤਮਾ ਜੋਤੀਬਾ phule ਨੂੰ ਫੋਲੋ ਕਰ ਰਿਹਾ, ਔਰ ਆਉਣ ਵਾਲੇ ਸਮੇਂ 'ਚ ਜਿਹੜੀ ਇੱਦਾਂ ਦੀ ਮੂਵੀਜ਼ ਬਣ ਬਣਨ ਵੀ ਗਿਆ, ਔਰ ਜਿਹੜਾ ਸਮਾਜ ਆ, ਸਮਾਜ ਨੂੰ ਇਸ ਚੀਜ਼ ਦੀ ਜਿਹੜੀ ਮੰਗ ਵੀ ਹੈ, ਡਿਮਾਂਡ ਸਮਾਜ ਦੀ ਬਹੁਤ ਜ਼ਿਆਦਾ।
ਤੇ ਸਰ, ਕਿੰਨੇ ਕੁ ਲੋਕਾਂ ਨੇ ਜਿਹੜੀ ਇਹ ਫਿਲਮ ਇਸ ਨੂੰ ਦੇਖਿਆ phule ਫਿਲਮ?
ਅੱਜ ਜਿਹੜੀ ਮੂਵੀ ਆ, ਅੱਜ ਘੱਟੋ ਘੱਟ ਅਹ, ਜੈਸੇ ਕਿ, ਅਹ, ਦੋ ਹਾਲ ਆਪਾਂ ਬੁੱਕ ਕੀਤੇ ਸੀਗੇ ਤੇ ਦੋਨਾਂ ਦੇ ਵਿੱਚ ਤਿੰਨ ਸੌ ਇਕਾਹਠ ਦੇ ਕਰੀਬ ਜਿਹੜੀਆਂ ਸੀਟ ਸੀਗੀਆਂ, ਔਰ ਉਹਦੇ ਵਿੱਚੋਂ ਫਿਰ ਵੀ ਬਹੁਤ ਸਾਰੇ ਬੰਦੇ ਐਕਸਟਰਾ ਵੀ ਜਿਹੜੇ ਹੈਗੇ ਮੂਵੀ ਦੇਖ ਕੇ ਗਏ ਆ।
ਤੇ ਫਿਰ ਸਰ ਹੁਣ ਅੱਜ ਫਿਲਮ ਲੱਗੀ ਕੱਲ੍ਹ ਜਾਂ ਪਰਸੋਂ?
ਦੁਬਾਰਾ ਕੱਲ ਇਹਦੇ ਦੋ ਸ਼ੋਅ ਹੈਗੇ ਆ, ਇੱਕ ਇੱਕ ਵੱਜ ਕੇ ਪੰਤਾਲੀ ਮਿੰਟ ਤੇ ਆ ਤੇ ਜਿਹੜਾ ਦੂਸਰਾ ਸ਼ੋਅ ਹੈਗਾ ਉਹ ਸ਼ਾਮ ਨੂੰ ਛੇ ਵਜੇ ਆ।
ਤੇ ਤੁਸੀਂ ਜਿਹੜੀ ਇਹ ਫਿਲਮ ਦੇਖੀ ਹੈ, ਪਰਿਵਾਰ ਸਮੇਤ ਦੇਖੀ ਹੈ?
ਹਾਂਜੀ।
ਤੇ ਕੀ ਸਿੱਖਣ ਨੂੰ ਮਿਲਿਆ ਇਹ ਫਿਲਮ ਦੇ ਵਿੱਚ?
ਫਿਲਮ ਬਹੁਤ ਜ਼ਿਆਦਾ ਮੋਟੀਵੇਸ਼ਨਲ ਸੀ, ਜਿੱਦਾਂ ਕਿ ਮਹਾਤਮਾ ਜੋਤੀ ਰਾਓ ਫੂਲੇ ਜੀ ਨੇ ਬਹੁਤ ਜ਼ਿਆਦਾ ਸਟਰਗਲ ਕੀਤਾ ਤੇ ਜਿਹੜੇ ਵੀ ਉਹਨਾਂ ਦੇ ਸੀਨ ਕੱਟ ਕਰਵਾਏ ਗਏ ਨੇ, ਕਿੰਨਾ ਜ਼ਿਆਦਾ ਸਟਰਗਲ ਸੀ। ਚਲੋ, ਜਿੰਨਾ ਅਸੀਂ ਮੂਵੀ 'ਚ ਦੇਖਿਆ, ਬਹੁਤ ਸਾਨੂੰ ਮੋਟੀਵੇਸ਼ਨ ਮਿਲਦੀ, ਇਨਸਪੀਰੇਸ਼ਨ ਸਾਨੂੰ ਲੈਣੀ ਚਾਹੀਦੀ ਹੈ। ਜਿਹੜੀ ਉਹਨਾਂ ਨੇ ਇੱਕ ਜੋਤ ਜਗਾਈ ਹੈ, ਸਾਰੇ ਜੋ ਸਾਡੇ ਨਾਲ ਸ਼ੋਸ਼ਣ ਕੀਤਾ ਜਾ ਰਿਹਾ ਹੈ ਉਹਦੇ ਖਿਲਾਫ, ਸਾਨੂੰ ਉਸ ਜੋਤ ਨੂੰ ਹੋਰ ਜਗਾਉਣਾ ਚਾਹੀਦਾ ਹੈ ਤੇ ਸਾਰਿਆਂ ਨੂੰ ਹਿੱਸਾ ਲੈਣਾ ਚਾਹੀਦਾ ਹੈ। ਮੂਵੀ ਬਹੁਤ ਜ਼ਿਆਦਾ ਵਧੀਆ ਹੈ ਤੇ ਜਿਨ੍ਹਾਂ ਨੇ ਮੂਵੀ ਨੂੰ ਥੀਏਟਰ ਵਿੱਚ ਲਗਵਾਇਆ ਹੈ, ਬਹੁਤ ਹੀ ਵੱਡਾ ਉਪਰਾਲਾ ਹੈ। ਇੱਦਾਂ ਦੀਆਂ ਹੋਰ ਮੂਵੀ ਸਾਡੇ ਸਮਾਜ ਲਈ ਆਉਣੀਆਂ ਚਾਹੀਦੀਆਂ ਨੇ ਤੇ ਸਾਨੂੰ ਇੱਦਾਂ ਦੀਆਂ ਮੂਵੀਜ਼ ਜਿਹੜੀਆਂ ਬਹੁਤ ਦੇਖਣੀਆਂ ਚਾਹੀਦੀਆਂ।
ਹੁਸ਼ਿਆਰਪੁਰ 'ਚ ਮੈਡਮ ਅੱਜ ਜਿਹੜੀ phule ਫਿਲਮ ਲੱਗੀ ਹੈ, ਅੱਜ ਤੁਸੀਂ ਦੇਖੀ ਹੈ, ਕਿਸ ਤਰ੍ਹਾਂ ਦੀ ਲੱਗੀ ਮਤਲਬ ਵਧੀਆ ਲੱਗੀ?
ਫਿਲਮ ਬਹੁਤ ਵਧੀਆ ਪ੍ਰੇਰਨਾਦਾਇਕ ਸੀ ਫਿਲਮ। ਇਹ ਸਾਡੇ ਸਮਾਜ ਵਿੱਚ ਜਿਹੜੀਆਂ ਔਰਤਾਂ ਹੈ, ਉਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਅਜੇ ਤੱਕ ਕਿ ਕਿਸੇ ਨੂੰ ਜਾਗਰਤੀ ਨਹੀਂ ਕਿ ਸਾਵਿਤਰੀ ਬਾਈ ਫੂਲੇ ਕੌਣ ਸੀ ਜਾਂ ਮ- ਸਾਡੇ ਮਹਾਤਮਾ ਇਹ ਰਾਸ਼ਟਰਪਿਤਾ ਸਾਡੇ ਇਹ ਜੋਤੀਬਾ ਫੂਲੇ ਜੀ ਕੌਣ ਸੀ, ਜਿਨ੍ਹਾਂ ਨੇ ਸਾਡੇ ਵਾਸਤੇ ਇੰਨਾ ਸੰਘਰਸ਼ ਕਰਕੇ ਔਰਤ ਜਾਤ ਨੂੰ ਅੱਗੇ ਲੈ ਕੇ ਆਂਦਾ, ਪੜ੍ਹਾਇਆ। ਇਹ ਫਿਲਮ ਦੇ ਵਿੱਚ ਸਾਡੀ ਸਾਰੀ ਇਹ ਔਰਤ ਜਾਤ ਨੂੰ ਪਤਾ ਲੱਗੇਗਾ ਕਿ ਜਿਹੜੀ ਇਹ ਸਾਡੇ ਵਾਸਤੇ ਜੋਤੀਬਾ ਫੂਲੇ, ਸਾਵਿਤਰੀਬਾ ਫੂਲੇ, ਬਾਈ ਫੂਲੇ ਜੀ ਨੇ, ਉਹਨਾਂ ਨੇ ਕਿਵੇਂ ਸਾਡੇ ਵਾਸਤੇ ਪ੍ਰੇਰਨਾਦਾਇਕ ਰੋਲ ਨਿਭਾਇਆ। ਉਹਨਾਂ ਨੂੰ ਔਰਤਾਂ ਨੂੰ ਸਿੱਖਿਆ ਦੇ ਖੇਤਰ ਵਿੱਚ ਉਹਨਾਂ ਨੇ ਕਿੰਨੀ ਕ੍ਰਾਂਤੀ ਲਿਆਂਦੀ, ਕਿੰਨੀ ਜਦੋਜਹਿਦ ਕੀਤੀ ਤੇ ਔਰਤ ਨੂੰ ਸਮਾਜ ਵਿੱਚ ਬ- ਬਰਾਬਰਤਾ ਦੇ ਪੜ੍ਹਾਈ ਦੇ ਵਿੱਚ ਜਾਂ ਬ- ਹੋਰ ਤਰ੍ਹਾਂ ਸਮਾਜਿਕ, ਆਰਥਿਕ ਸਾਰੇ ਤਰ੍ਹਾਂ ਦੀ ਬਰਾਬਰੀ ਪੈਦਾ ਕੀਤੀ ਔਰਤ ਜਾਤ ਵਿੱਚ। ਇਹ ਸਾਵਿਤਰੀ ਬਾਈ ਫੂਲੇ ਜੀ ਬਾ- ਜੀ ਸਾਡੇ ਵਾਸਤੇ ਬਹੁਤ ਵੱਡੀ ਮਿਸਾਲ ਆ।
Ambedkar force ਤੇ ਅ, ਵੱਖ-ਵੱਖ ਜਥੇਬੰਦੀਆਂ ਵੱਲੋਂ ਜਿਹੜੀ ਫਿਲਮ ਲਗਾਈ ਗਈ ਹੈ phule, ਅ, ਗੱਲਬਾਤ ਕਰਾਂਗੇ। ਸਰ, ਅੱਜ ਜਿਹੜੀ phule ਫਿਲਮ ਲੱਗੀ ਹੈ ਤੇ ਕਿੰਨਾ ਕੁ ਲੋਕਾਂ ਦਾ ਜਿਹੜਾ ਇਕੱਠ ਜਿਹੜਾ ਦੇਖਣ ਨੂੰ ਮਿਲਿਆ ਜੀ?
ਅੱਜ ਜੋ phule ਫਿਲਮ ਦਿਖਾਈ ਗਈ ਆ, ਬਹੁਤ ਜ਼ਿਆਦਾ ਇਕੱਠ ਦੇਖਣ ਨੂੰ ਮਿਲਿਆ। ਲੋਕਾਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਸੀਗੇ ਲੋਕੀ ਦੇਖਣ ਨੂੰ। ਔਰ ਅੱਜ ਬਹੁਤ ਸਾਰੇ ਲੋਕਾਂ ਨੂੰ ਇਹ ਪਤਾ ਲੱਗਾ ਕਿ ਸਾਨੂੰ ਕਦੇ ਪੜ੍ਹਾਇਆ ਨਹੀਂ ਗਿਆ ਕਿ ਮਹਾਤਮਾ ਕੌਣ ਸੀ। ਸਾਨੂੰ ਇਹ ਪੜ੍ਹਾਇਆ ਗਿਆ ਕਿ ਮਹਾਤਮਾ ਮੋਹਨ ਚੰਦ ਜਨ ਕਰਮਚੰਦ ਗਾਂਧੀ ਸੀ, ਪਰ ਅੱਜ ਮੂਵੀ ਦੇਖ ਕੇ ਪਤਾ ਲੱਗਾ ਕਿ ਜੋ ਅਸਲੀ ਜੋ ਮਹਾਤਮਾ ਸੀਗੇ, ਉਹ ਮਹਾਤਮਾ ਜੋਤੀਰਾਓ ਫੂਲੇ ਸੀਗੇ, ਜਿਨ੍ਹਾਂ ਨੂੰ ਗਾਇਕਵਾੜ ਮਹਾਰਾਜ ਜੀ ਨੇ ਉਪਾਧੀ ਦਿੱਤੀ ਸੀਗੀ। ਔਰ ਜੋ ਸਾਡੀ ਦੇਸ਼ ਦੀ ਪਹਿਲੀ ਟੀਚਰ ਆ, ਉਹ ਸਾਵਿਤਰੀ ਬਾਈ ਫੂਲੇ ਜੀ ਸੀਗੇ। ਔਰ ਇਹ ਕਿਸੇ ਕਦੀ ਪੜ੍ਹਾਇਆ ਨਹੀਂ ਗਿਆ, ਨਾ ਸਾਨੂੰ ਪਤਾ। ਅਸੀਂ ਆਪਣੇ ਘਰਾਂ ਵਿੱਚ ਜਾਂ ਸਕੂਲਾਂ ਵਿੱਚ ਆਮ ਦੇਖਦੇ ਆ ਤੇ ਆਪਣੇ ਜਿਹੜੇ ਆ ਦੇਵੀ ਦੇਵਤੇ ਉਹਨਾਂ ਦੀ ਫੋਟੋ ਲਾਈ, ਇਹ ਸਾਡੇ ਜੀ ਹੈਗੇ ਆ ਉਹ ਕਿਹੜੇ ਜਿਹੜੇ
ਆਪਣੀ ਸੰਸਕ੍ਰਿਤੀ
ਸਰਸਵਤੀ ਫੋਟੋ ਲਗਾਈ ਜਾਂਦੀ ਆ ਵੀ ਇਹੋ ਹੀ ਸਾਡੇ ਹੈਗੀ ਆ, ਪਰ ਹਕੀਕਤ ਇਹ ਆ ਕਿ ਅਸਲੀ ਜੋ ਸਾਡੇ ਜਿਹੜੇ ਟੀਚਰ ਸੀਗੇ, ਜਿਨ੍ਹਾਂ ਸਾਡੀ ਔਰਤਾਂ ਨੂੰ ਪੜ੍ਹਾਇਆ, ਪ੍ਰੇਰਨਾ ਦਿੱਤੀ, ਉਹ ਸਾਡੇ ਅਸਲੀ ਸਾਵਿਤਰੀ ਬਾਈ ਫੂਲੇ ਜੀ ਆ।
ਜੀ ਬਾਈ
ਔਰ ਮੈਂ ਫਿਲਮ ਦੇਖ ਕੇ ਬਹੁਤ ਜ਼ਿਆਦਾ ਭਾਵੁਕ ਹੋਇਆ ਔਰ ਸਾਨੂੰ ਸਿੱਖਣ ਲਈ ਬਹੁਤ ਕੁਝ ਮਿਲਿਆ ਫਿਲਮ ਵਿੱਚ।
ਤੇ ਲੱਦਰ ਸਾਹਿਬ, ਅੱਜ ਜਿਹੜੀ ਅ, ਫਿਲਮ ਅ, ਲ- ਲਗਾਈ ਗਈ ਹੈ, ਕੀ ਕਹਿਣਾ ਚਾਹੋਗੇ ਤੁਸੀਂ ਹੁਸ਼ਿਆਰਪੁਰ ਵਾਸੀਆਂ ਨੂੰ?
ਫਿਲਮ ਬਹੁਤ ਲਰਨਿੰਗ ਸੀਗੀ, ਕਾਫੀ ਕੁਝ ਸਿੱਖਣ ਨੂੰ ਮਿਲਿਆ, ਦੇਖਣ ਨੂੰ ਮਿਲਿਆ ਸਮਾਜ ਨੂੰ। ਇਹਦੇ ਵਿੱਚ ਬਰਾਬਰ ਮਹਿਲਾਵਾਂ ਆਈਆਂ, ਇਹ ਸਭ ਤੋਂ ਵਧੀਆ ਗੱਲ ਹੋਈ ਹੈ। ਔਰ ਹੁਣ ਚਲੋ ਅੱਜ ਤਾਂ ਅਸੀਂ ਕੋਸ਼ਿਸ਼ ਕਰਕੇ ਹਾਲ ਫੁੱਲ ਕੀਤੇ, ਐਡਵਾਂਸ ਬੁਕਿੰਗ ਕਰਾਈ ਹੈ, ਬਹੁਤ ਮਿਹਨਤ ਲੱਗੀ ਸਾਡੀ ਸਾਰੀ ਟੀਮ ਦੀ। ਤੇ ਕੱਲ੍ਹ ਨੂੰ ਹੁਣ ਇਸੇ ਇਕੱਠ ਨੂੰ ਦੇਖਦੇ ਹੋਏ ਅੱਜ ਥੀਏਟਰ ਵਾਲਿਆਂ ਨੇ ਕੱਲ੍ਹ ਜਿੱਦਾਂ ਭਾਈ ਦੱਸਿਆ ਸਾਨੂੰ ਵੀ ਕੱਲ੍ਹ ਇੱਕ ਤਾਂ ਪੌਣੇ ਦੋ ਵਜੇ ਦਾ ਸ਼ੋਅ ਆ, ਉਹ ਹੁਣ ਅਸੀਂ ਐਡਵਾਂਸ ਬੁਕਿੰਗ ਨਹੀਂ ਕਰਨੀ, ਪਰ ਮੇਰਾ ਮੈਸੇਜ ਜਿਹੜਾ ਸਮਾਜ ਤੱਕ ਪਹੁੰਚਦਾ ਕਰ ਦਿਓ ਕਿ ਪੌਣੇ ਦੋ ਵਜੇ ਜਿਹੜੀ ਇੱਕ ਇੱਕ ਸੌ ਚੱਲਣਾ, ਇੱਕ ਚੱਲਣਾ ਹੈਗਾ ਛੇ ਵਜੇ, ਉਹ ਅਸੀਂ ਆਪਣੇ ਆਪ ਆ ਕੇ ਇੱਥੇ ਸਾਰਾ ਫੁੱਲ ਫੁੱਲ ਕਰੀਏ ਹਾਊਸ, ਤਾਂ ਜੋ ਜਿਹੜਾ ਸਮਾਜ ਆ ਉਹਨੂੰ ਸਾਰਿਆਂ ਨੂੰ ਪਤਾ ਲੱਗੇ ਵੀ ਸਾਡੇ ਮਹਾਂਪੁਰਸ਼ਾਂ ਨੇ ਸਾਡੇ ਲਈ ਕਿਹੜੀ ਕਿਹੜੀ ਮਿਹਨਤ ਕੀਤੀ, ਕਿੱਦਾਂ ਕਿੱਦਾਂ ਦੁੱਖਾਂ ਤਕਲੀਫਾਂ ਸਹਿ ਕੇ ਸਾਨੂੰ ਜਿਹੜੇ ਅੱਜ ਦੇ ਹੱਕ ਰਾਈਟ ਜਿਹੜੇ ਲੈ ਕੇ ਦਿੱਤੇ ਹੋਏ।
ਪੌਣੇ ਦੋ ਵਜੇ
ਤੇ ਸਰ, ਟਿਕਟ ਕਿੰਨੀ ਸੀਗੀ ਅੱਜ ਜਿਹੜੀ?
ਇੱਕ ਸੌ ਪੰਜਾਹ ਰੁਪਏ ਦੀ ਮੈਨੂੰ ਲੱਗਦਾ ਹੈ ਪੰਜਾਬ ਵਿੱਚ ਸਭ ਤੋਂ ਸਸਤੀ ਟਿਕਟ ਸੀਗੀ, ਔਰ ਕਿਤੇ ਤਿੰਨ ਸੌ ਦੇ ਕਿਤੇ ਢਾਈ ਸੌ ਸੀਗੀ, ਪਰ ਹੁਸ਼ਿਆਰਪੁਰ ਵਿੱਚ ਸਭ ਤੋਂ ਸਸਤੀ ਟਿਕਟ ਸੀ। ਕੱਲ੍ਹ ਵੀ ਲਗਭਗ ਕੱਲ੍ਹ ਵੀ ਡੇਢ ਸੌ ਹੀ ਆ, ਕੱਲ੍ਹ ਵੀ ਇੱਕ ਸੌ ਪੰਜਾਹ ਆ, ਪਰ ਜਿਹੜੀ ਕੱਲ੍ਹ ਨੂੰ ਟਿਕਟ ਮਿਲੇਗੀ ਥੀਏਟਰ 'ਚੋਂ ਮਿਲੇਗੀ ਆ ਕੇ।
ਇੰਨੀ ਇੰਨੀ ਇੱਕ ਸੌ ਪੰਜਾਹ।
ਤੋ ਅਸੀਂ ਕੋਸ਼ਿਸ਼ ਕਰਨੇ ਆ ਕਿ ਕੱਲ੍ਹ ਇਹਦਾ ਫੁੱਲ
ਪਰਿਵਾਰ ਸਮੇਤ ਇਹ ਫਿਲਮ ਜ਼ਰੂਰ ਦੇਖੋ। ਮਾਨਵਤਾ ਦੇ ਮਾਨਵਤਾ ਦੇ ਮਸੀਹੇ ਮਹਾਤਮਾ ਜੋਤੀਰਾਓ ਫੂਲੇ ਜੀ ਤੇ ਮਹਾਤਮਾ ਮਾਤਾ ਸਾਵਿਤਰੀ ਬਾਈ ਫੂਲੇ ਜੀ, ਜਿਨ੍ਹਾਂ ਨੇ ਮਾਨਵਤਾ ਲਈ ਬਹੁਤ ਜ਼ਿਆਦਾ ਸਟਰਗਲ ਕੀਤਾ ਤੇ ਸਾਡੇ ਨੂੰ ਹੱਕ ਦਵਾ- ਦਵਾਏ। ਸਭ ਤੋਂ ਜ਼ਿਆਦਾ ਜਿਹੜੀ ਔਰਤ ਨੂੰ ਪੜ੍ਹਨ ਦਾ ਅਧਿਕਾਰ ਨਹੀਂ ਸੀ, ਉਸ ਔਰਤ ਨੂੰ ਪੈਰ ਦੀ ਜੁੱਤੀ ਤੋਂ ਲੈ ਕੇ ਸਿਰ ਦਾ ਤਾਜ ਬਣਾਇਆ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।